ਸ਼ੁਕਰ ਹੈ ਬਾਬੇ ਨਾਨਕ ਕੋਲ ਵੀਹ ਸੀਗੇ, ਤੇ ਜੇ ਸੌ ਦਾ ਹੁੰਦਾ ਤੇ ਕੀ ਹੋ ਜਾਣਾ ਸੀ? ਸੁਣਿਓ ਜਰਾ। ਵਾਹ ਵਾ ਦੁਨੀਆ ਤੇ ਆ ਮਾਲਕਾ, ਮਾਲਕਾ, ਤੂੰ ਵੀਹ ਦਾ ਲੰਗਰ ਲਾਇਆ, ਕਿੰਨੀ ਦੁਨੀਆ ਨੂੰ ਦਾਤਾ ਤੂੰ ਪੰਗਤ ਵਿੱਚ ਖਵਾਇਆ। ਜੇ ਭੁੱਲ ਭੁਲੇਖੇ ਆ ਗਏ ਵੀ ਤੁਰੇ ਆਉਂਦੇ, ਜੇ ਭੁੱਲ ਭੁਲੇਖੇ ਸੌ ਦਾ ਲੰਗਰ ਲਾ ਦਿੰਦਾ। ਖਾਲਸਾ ਜੀ, ਜੇ ਕਿਤੇ ਸੌ ਦਾ ਨਿਕਲ ਆਉਂਦਾ ਕੀ ਹੋ ਜਾਣਾ ਸੀ? ਜੇ ਭੁੱਲ ਭੁਲੇਖੇ ਸੌ ਦਾ ਲੰਗਰ ਲਾ ਦਿੰਦਾ, ਇਹ ਸਾਰੀ ਦੁਨੀਆ ਦਾਤਾ ਵਿਹਲੀ ਬਿਠਾ ਦਿੰਦਾ। ਯਾਰ ਕੰਮ ਕਰਨ ਦੀ ਲੋੜ ਨਹੀਂ ਸੀ ਬਾਬਾ, ਉਹਦੀ ਚੱਕੀ ਆਪੇ ਚੱਲਦੀ ਤੇ ਆਪੇ ਹੀ ਖਾਇਆ ਕਰਦੇ। ਪਰ ਉਹ ਕਹਿ ਗਿਆ ਵੰਡ ਛਕੋ।